ਪੰਜਾਬ ਦਾ ਬਹੁ ਚਰਚਿਤ ਭ੍ਰਿਸ਼ਟਾਚਾਰ ਘੁਟਾਲੇ ਨਾਲ ਜੁੜਿਆ ਮਾਮਲਾ, vigilance bureau ਵੱਲੋਂ ਇੱਕ ਭਗੌੜੇ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਭਗੌੜਾ ਕੌਣ ਹੈ? ਜਿਸ ਨੇ ਵੱਡੇ ਵੱਡੇ ਅਫਸਰਾਂ ਦੀਆਂ ਘਰਵਾਲੀਆਂ ਦੇ ਵਾਂਗ ਹੀ ਜਿਹੜਾ ਇੱਕ ਘਪਲਾ ਕੀਤਾ, ਭ੍ਰਿਸ਼ਟਾਚਾਰ ਕੀਤਾ, ਜਿਸ ਦੇ ਵਿੱਚ ਇੱਕ ਜਾਣਕਾਰੀ ਸਾਹਮਣੇ ਦਿੱਤੀ ਗਈ ਹੈ ਕਿ ਜਿਹੜੇ ਭਗੌੜੇ ਸੀ ਉਸ ਦੇ ਵਿੱਚ ਹਾਲਾਂਕਿ ਪਹਿਲਾਂ ਕਈਆਂ ਦੀ ਗ੍ਰਿਫਤਾਰੀਆਂ ਵੀ ਹੋਈਆਂ, ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਔਰ ਆਈਏਐਸ ਅਫਸਰਾਂ ਦੀਆਂ ਪਤਨੀਆਂ ਨੇ ਵੀ ਕਰੋੜਾਂ ਰੁਪਏ ਦੀ ਜਿਹੜਾ ਲਾਭ ਲਿਆ ਔਰ ਲੈਣ ਦੀ ਕੋਸ਼ਿਸ਼ ਕੀਤੀ ਤੇ ਸਰਕਾਰ ਦੇ ਖਜ਼ਾਨੇ ਨੂੰ ਵੱਡੇ ਪੱਧਰ ਦੇ ਉੱਤੇ ਬਹੁ ਕਰੋੜੀ ਘਟਾਲਾ ਮੰਨਿਆ ਗਿਆ, ਚੂਨਾ ਲਾਇਆ। ਹਾਲਾਂਕਿ ਉਹਨਾਂ ਆਈਏਐਸ ਅਫਸਰਾਂ ਦੇ ਘਰਾਂ ਨੂੰ ਵਿਜੀਲੈਂਸ ਨੇ ਰਾਹ ਨਹੀਂ ਕੀਤਾ, ਨਾ ਅਜੇ ਤੱਕ ਗ੍ਰਿਫਤਾਰੀ ਹੋਈ। ਹਾਲਾਂਕਿ ਉਹਨਾਂ ਦੇ ਵੱਲੋਂ ਬਕਾਇਦਾ ਅਦਾਲਤ ਦੇ ਵਿੱਚ ਲਿਖਤੀ ਰੂਪ 'ਚ ਕਿਹਾ ਗਿਆ ਕਿ ਅਸੀਂ ਉਹ ਲਾਭ ਪ੍ਰਾਪਤ ਕੀਤੇ ਗਏ ਪੈਸੇ, ਕਰੋੜਾਂ ਰੁਪਏ, ਲੱਖਾਂ ਰੁਪਏ ਵਾਪਸ ਕਰਨ ਨੂੰ ਤਿਆਰ ਹਾਂ। ਤੇ ਹੁਣ ਭਗੌੜੇ ਦੀ ਜ਼ਰੂਰ ਗ੍ਰਿਫਤਾਰੀ ਹੋਈ ਹੈ, ਜਿਸ ਨੇ ਬਾਰਾਂ ਕਰੋੜ ਰੁਪਏ ਦਾ ਲਾਭ ਲਿਆ ਸੀ, ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ ਸੀ ਤੇ ਆਪਣੀ ਘਰਵਾਲੀ ਦੇ ਖਾਤੇ ਵਿੱਚੋਂ ਬਾਰਾਂ ਕਰੋੜ ਰੁਪਏ ਝੂਠਾ ਮੁਆਵਜ਼ਾ ਜਿਹੜਾ ਸਾਬਤ ਕਰਕੇ ਪੇਸ਼ ਕਰਕੇ ਕਿ ਸਾਡੇ ਵੀ ਬਾਗ ਸਨ ਅਮਰੂਦਾਂ ਦੇ ਔਰ ਅਮਰੂਦਾਂ ਦੇ ਬੂਟੇ ਆ ਜਿਹੜੇ ਉੱਜੜ ਗਏ ਕਿਉਂਕਿ ਗਮਾਡਾ ਨੇ ਉਹ ਜ਼ਮੀਨ ਅਕਵਾਇਰ ਕਰਨੀ ਸੀ, ਉਸ ਨੂੰ ਲੈ ਕੇ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ। ਔਰ ਜਿਹੜੇ ਪੰਜਾਬ ਦੇ ਅਮਰੂਦ ਬਾਗ ਘੁਟਾਲੇ ਦੇ ਵਿੱਚ ਇਹ ਜਿਹੜਾ ਮੁਲਜ਼ਮ ਸੀ ਉਸ ਨੂੰ ਕਾਬੂ ਕੀਤਾ ਗਿਆ। ਫਰਜ਼ੀ ਤਰੀਕੇ ਦੇ ਨਾਲ ਬਾਰਾਂ ਕਰੋੜ ਰੁਪਏ ਦਾ ਇਸਨੇ ਮੁਆਵਜ਼ਾ ਲਿਆ ਸੀ ਔਰ ਪਤਨੀ ਦੇ ਖਾਤੇ ਵਿੱਚ ਇਹ ਪੈਸੇ ਪਵਾਏ ਸੀ। ਦਰਅਸਲ ਇਹ ਮੁਆਵਜ਼ਾ ਲੈਣ ਵਾਲਾ ਜਿਹੜਾ ਘਪਲੇਬਾਜ਼ ਹੈ ਇੱਕ ਨਹੀਂ ਹੈ, ਕਈ ਜਣਿਆਂ ਦੀ ਗਿਣਤੀ ਸੀ। ਉਸ ਦੇ ਵਿੱਚ ਸਰਕਾਰੀ ਕਰਮਚਾਰੀ ਅਧਿਕਾਰੀਆਂ ਦੀ ਮਿਲੀ ਭੁਗਤ ਕਰਕੇ ਸਾਰਾ ਘਪਲਾ ਹੋਇਆ ਸੀ। ਗਲਤ ਤਰੀਕੇ ਨਾਲ ਬਾਰਾਂ ਕਰੋੜ ਰੁਪਈਆ ਤਾਂ ਇਕੱਲਾ ਇਸ ਭਗੌੜੇ ਨੇ ਜਿਹੜਾ ਹਾਸਲ ਕਰ ਲਿਆ ਸੀ, ਜਿਹੜਾ ਹੁਣ ਵਿਜੀਲੈਂਸ ਦੇ ਅੜਿੱਕੇ ਚੜ੍ਹਿਆ। ਮੁਲਜ਼ਮ ਦਾ ਨਾਮ ਜਿਹੜੀ ਪਛਾਣ ਹੈ ਉਹ ਸੁਖਦੇਵ ਸਿੰਘ ਨਿਵਾਸੀ ਬਾਕਰਪੁਰ ਪਿੰਡ ਵਜੋਂ ਹੋਈ ਹੈ ਔਰ ਕਈ ਮਹੀਨਿਆਂ ਤੋਂ ਸਰਕਾਰ ਦੀ ਨਜ਼ਰ ਵਿੱਚ, ਵਿਜੀਲੈਂਸ ਦੀ ਨਜ਼ਰ ਵਿੱਚ ਇਹ ਭਗੌੜਾ ਚੱਲ ਰਿਹਾ ਸੀ। ਹੁਣ ਇਹ ਜਿਹੜਾ ਮਾਮਲਾ ਹੈ ਘਟਾਲਾ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਜੜ੍ਹਾਂ ਇਸ ਦੀਆਂ ਪਈਆਂ ਨੇ। ਦਰਅਸਲ ਕਾਂਗਰਸ ਦੀ ਉਦੋਂ ਸਰਕਾਰ ਸੀ, ਸੱਤਾ ਦੇ ਵਿੱਚ ਸੀ ਕਾਂਗਰਸ ਔਰ ਅਕਾਲੀ ਦਲ ਦੀ ਸਰਕਾਰ ਜਾ ਰਹੀ ਸੀ ਔਰ ਕਾਂਗਰਸ ਸੱਤਾ ਦੇ ਵਿੱਚ ਆ ਗਈ ਸੀ, ਉਦੋਂ ਤੋਂ ਇਹ ਮਾਮਲਾ ਚੱਲਿਆ ਆਉਂਦਾ। ਇਸ ਮਾਮਲੇ ਦੇ ਵਿੱਚ ਹੁਣ ਤੱਕ ਸੱਤ ਸਰਕਾਰੀ ਕਰਮਚਾਰੀ ਤੇ ਸੋਲਾਂ ਆਮ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਉਹਨਾਂ ਦੇ ਵਿੱਚੋਂ ਜਿਹੜੇ ਮੁਲਜ਼ਮ ਨੇ ਉਹਨਾਂ ਦੁਆਰਾ ਛਿਆਸੀ ਕਰੋੜ ਰੁਪਏ ਸਰਕਾਰੀ ਖਾਤੇ ਵਿੱਚ ਜਮ੍ਹਾਂ ਕਰਵਾਏ ਜਾ ਚੁੱਕੇ ਨੇ। ਇਸ ਮੁਲਜ਼ਮ ਦੇ ਕੋਲੋਂ ਵੀ ਬਾਰਾਂ ਕਰੋੜ ਰੁਪਏ ਦੀ ਰਿਕਵਰੀ ਦੇ ਨਾਲ ਮੁਆਵਜ਼ਾ ਰਿਕਵਰੀ ਸੌ ਕਰੋੜ ਰੁਪਏ ਹੋ ਜਾਵੇਗੀ। ਜੇਕਰ ਛਿਆਸੀ ਕਰੋੜ ਤਾਂ ਪਹਿਲਾਂ ਹੀ ਰਿਕਵਰ ਕੀਤਾ ਜਾ ਚੁੱਕਾ, ਜਿਸ ਦੇ ਵਿੱਚ ਆਈਏਐਸ ਦੀਆਂ ਜਿਹੜੀਆਂ ਪਤਨੀਆਂ ਦਾ ਵੀ ਵਿੱਚ ਹੱਥ ਸੀ, ਜਿਨ੍ਹਾਂ ਦੇ ਖਾਤੇ 'ਚ ਗਏ ਪੈਸੇ, ਉਹਨਾਂ ਨੇ ਵੀ ਇਸ ਨੂੰ ਵਾਪਸ ਕਰਨ ਦੀ ਜਿਹੜੀ ਹੈ ਐਫੀਡੇਵਿਟ ਦਿੱਤਾ ਅਦਾਲਤ ਵਿੱਚ। ਹੋਰ ਆਮ ਵਿਅਕਤੀਆਂ ਨੇ ਤੋਂ ਵੀ ਪੈਸੇ ਜਿਹੜੇ ਆ ਰਿਕਵਰ ਹੋ ਚੁੱਕੇ ਹੈ। ਇਸ ਮਾਮਲੇ ਦੇ ਵਿੱਚ ਜਿਨ੍ਹਾਂ ਨੇ ਇਸ ਕਰਪਸ਼ਨ ਦੇ ਖਿਲਾਫ ਆਵਾਜ਼ ਚੁੱਕੀ, ਦਰਅਸਲ ਉਹਨਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਇੱਕ ਚਾਲ ਦੇ ਤਹਿਤ, ਪਰ ਉਹ ਦਬੇ ਨਹੀਂ, ਡਰੇ ਨਹੀਂ, ਜਿਸ ਕਰਕੇ ਹੁਣ ਨਤੀਜਾ ਇਹ ਨਿਕਲਿਆ ਕਿ ਹੁਣ ਛਿਆਸੀ ਕਰੋੜ ਰੁਪਏ ਤੋਂ ਬਾਅਦ ਕੀ ਜਿਹੜਾ ਇਹ ਸੁਖਦੇਵ ਸਿੰਘ ਨਿਵਾਸੀ ਬਾਕਰਪੁਰ ਦੱਸਿਆ ਜਾਂਦਾ ਹੈ, ਇਸ ਤੋਂ ਵੀ ਬਾਰਾਂ ਕਰੋੜ ਰੁਪਏ ਦੀ ਰਾਸ਼ੀ ਵਸੂਲੀ ਜਾਂਦੀ ਹੈ, ਰਿਕਵਰ ਕੀਤੀ ਜਾਵੇਗੀ। ਜੇਕਰ ਰਿਕਵਰ ਕੀਤੀ ਜਾਂਦੀ ਹੈ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਰਾਸ਼ੀ ਲਗਭਗ ਸੌ ਕਰੋੜ ਰੁਪਏ ਹੋ ਜਾਵੇਗੀ। ਤਾਂ ਸੌ ਕਰੋੜ ਰੁਪਇਆ ਸਰਕਾਰ ਦੇ ਖਾਤੇ 'ਚ ਵਾਪਸ ਮੰਨਿਆ ਜਾਵੇਗਾ ਕਿ ਆ ਚੁੱਕਾ ਹੈ। ਹਾਲਾਂਕਿ ਫਰਜ਼ੀ ਬਗੀਚਿਆਂ ਦੀ ਕਹਾਣੀ ਬਣਾ ਕੇ ਇਸ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਮੋਹਾਲੀ ਦੇ ਵਿੱਚ ਇੱਕ ਪ੍ਰੋਜੈਕਟ ਨੂੰ ਲੈ ਕੇ ਜਿਹੜਾ ਕਿ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਂਦੀ ਹੈ, ਉਸ ਦੇ ਦੌਰਾਨ ਹੀ ਫਰਜ਼ੀ ਅਮਰੂਦਾਂ ਦੇ ਬਾਗ ਵਿਖਾ ਕੇ ਦਾਅਵਾ ਕੀਤਾ ਗਿਆ ਔਰ ਗੈਰ ਕਾਨੂੰਨੀ ਢੰਗ ਦੇ ਨਾਲ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ ਗਿਆ। ਔਰ ਪਿੰਡ ਬਾਕਰਪੁਰ ਦੇ ਵਿੱਚ ਤਿੰਨ ਕਨਾਲ ਸੋਲਾਂ ਮਰਲੇ ਜ਼ਮੀਨ ਖਰੀਦੀ ਗਈ ਸੀ, ਜਿਸ ਤੋਂ ਬਾਅਦ ਪਿੰਡ ਬਾਕਰਪੁਰ ਦੇ ਨਿਵਾਸੀ ਤੇ ਹੋਰ ਮੁੱਖ ਮੁਲਜ਼ਮ ਇਸ ਕੇਸ ਦੇ ਜਿਹੜੇ ਭੁਪਿੰਦਰ ਸਿੰਘ ਦੇ ਨਾਲ ਮਿਲ ਕੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸਾਰੇ ਜਿਹੜੀ ਆ ਚੂਨਾ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਕੋਸ਼ਿਸ਼ ਹੀ ਨਹੀਂ ਕੀਤੀ, ਖਾਤਿਆਂ ਵਿੱਚ ਵੀ ਪੈਸੇ ਪਏ। ਤੇ ਹੁਣ ਆਖਰਕਾਰ ਸਮਾਂ ਆਇਆ ਕਿ ਇੱਕ ਭਗੌੜਾ ਜਿਸ ਨੇ ਬਾਰਾਂ ਕਰੋੜ ਦਾ ਲਾਭ ਲਿਆ ਸੀ, ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਬਾਕਰਪੁਰ ਪਿੰਡ ਤੇ ਅਸਲੀ ਜਿਹੜਾ ਖਸਰਾ ਗਿਰਦਾਵਰੀ ਹੈ, ਉਹ ਮਾਲ ਰਜਿਸਟਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇੱਕੀ ਨੂੰ ਖਤਮ ਹੀ ਕਰ ਦਿੱਤਾ ਗਿਆ ਸੀ ਤਾਂ ਕਿ ਧੋਖਾਧੜੀ ਦਾ ਪਤਾ ਹੀ ਨਾ ਲੱਗੇ। ਇਸ ਤਰੀਕੇ ਨਾਲ ਵੀ ਜਿਹੜਾ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਨਵਾਂ ਫਰਜ਼ੀ ਖਸਰਾ ਗਿਰਦਾਵਰੀ ਰਜਿਸਟਰ ਤਿਆਰ ਕਰ ਲਿਆ ਗਿਆ ਤੇ ਭੁਪਿੰਦਰ ਸਿੰਘ ਨੇ ਮਾਲ ਪਟਵਾਰੀ ਬਚਿੱਤਰ ਸਿੰਘ ਦੇ ਨਾਲ ਮਿਲ ਕੇ ਪੱਕੇ ਅਮਰੂਦ ਦੇ ਬਾਗ ਮੌਜੂਦ ਹੋਣ ਨੂੰ ਸਹੀ ਸਾਬਤ ਕਰਨ ਦੇ ਲਈ ਜਿਹੜਾ ਐਕਵਾਇਰ ਕੀਤੀ ਗਈ ਜ਼ਮੀਨ ਸੀ, ਉਸ ਦੇ ਵਿੱਚ ਹੇਰਾਫੇਰੀ ਕੀਤੀ। ਇਸ ਤੋਂ ਇਲਾਵਾ ਫਿਰ ਬਾਅਦ ਵਿੱਚ ਸੁਖਦੇਵ ਸਿੰਘ ਤੇ ਉਸ ਦੀ ਪਤਨੀ ਹਰਵਿੰਦਰ ਕੌਰ ਨੇ ਧੋਖਾਧੜੀ ਦੇ ਨਾਲ GMADA ਦੇ ਕੋਲੋਂ ਜਿਹੜਾ ਵੱਡੇ ਪੱਧਰ ਦੇ ਉੱਤੇ ਰਾਸ਼ੀ ਹੈ ਜਿਹੜੀ ਲਾਭ ਲਈ, ਇੱਕ ਦੋ ਕਰੋੜ ਚਾਲੀ ਲੱਖ ਛਿਆਨਵੇਂ ਹਜ਼ਾਰ ਚਾਰ ਸੌ ਬਿਆਲੀ ਰੁਪਏ ਤੇ ਇੱਕ ਜਿਹੜੀ ਰਾਸ਼ੀ ਸੀ ਨੌ ਕਰੋੜ ਸਤਵੰਜਾ ਲੱਖ ਛਿਆਸੀ ਹਜ਼ਾਰ ਛੇ ਸੌ ਬਿਆਲੀ ਰੁਪਏ। ਇਸ ਤਰੀਕੇ ਨਾਲ ਇਹਨਾਂ ਨੂੰ ਵਾਰ-ਵਾਰ ਸੰਮਣ ਵੀ ਭੇਜੇ ਜਾਂਦੇ ਰਹੇ। ਗੈਰ ਕਾਨੂੰਨੀ ਢੰਗ ਨਾਲ ਪ੍ਰਾਪਤ ਕਰਨ ਵਾਲੇ ਮੁਆਵਜ਼ਾ ਲੈਣ ਵਾਲੇ ਭੁਪਿੰਦਰ ਸਿੰਘ ਦਾ ਜਿਹੜਾ ਹਿੱਸੇਦਾਰ ਸੀ, ਉਸ ਦੇ ਵਿੱਚ ਸੁਖਦੇਵ ਸਿੰਘ, ਜਿਹੜਾ ਕਿ ਪਿੰਡ ਸਾਲ ਦੋ ਹਜ਼ਾਰ ਬਾਈ ਤੋਂ ਪਿੰਡ ਚੱਪੜਚਿੜੀ ਜ਼ਿਲ੍ਹਾ ਮੋਹਾਲੀ ਦੇ ਵਿੱਚ ਲਗਭਗ ਛੇ ਵਿਘੇ ਜ਼ਮੀਨ ਭੁਪਿੰਦਰ ਸਿੰਘ ਨੇ ਘੱਟ ਕੀਮਤ ਦੇ ਉੱਤੇ ਵੇਚ ਦਿੱਤੀ ਸੀ। ਇਸ ਤਰੀਕੇ ਦੇ ਨਾਲ ਹੋਰ ਬੜੇ ਜਿਹੜੇ ਘਪਲੇਬਾਜ਼ ਨੇ ਜਿਹੜੇ ਸਾਹਮਣੇ ਆਏ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਚ ਬੈਠੇ ਅਫਸਰ, ਜਿਨ੍ਹਾਂ ਨੂੰ ਅਹਿਮ ਜ਼ਿੰਮੇਵਾਰੀਆਂ ਵੀ ਉਦੋਂ ਬਾਅਦ ਦਿੱਤੀਆਂ ਜਾਂਦੀਆਂ ਰਹੀਆਂ ਨੇ, ਉਹਨਾਂ ਦੀਆਂ ਪਤਨੀਆਂ ਦੇ ਖਾਤਿਆਂ 'ਚ ਵੀ ਪੈਸੇ ਗਏ ਨੇ। ਛਿਆਸੀ ਕਰੋੜ ਪਹਿਲਾਂ ਦਾਅਵਾ ਕੀਤਾ ਗਿਆ, ਜਾਣਕਾਰੀ ਹੈ ਰਿਕਵਰ ਹੋ ਚੁੱਕਾ ਹੈ। ਬਾਰਾਂ ਕਰੋੜ ਇਸ ਸੁਖਦੇਵ ਸਿੰਘ ਤੋਂ ਜੇ ਰਿਕਵਰ ਹੁੰਦਾ ਹੈ ਤਾਂ ਸੌ ਕਰੋੜ ਰੁਪਈਆ ਲਗਭਗ ਜਿਹੜਾ ਆ ਉਹ ਸਰਕਾਰ ਦੇ ਖਾਤੇ 'ਚ ਮੁੜ ਆਵੇਗਾ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿਸ ਤਰ੍ਹਾਂ ਦੀ ਘਪਲੇਬਾਜ਼ਾਂ ਨੂੰ ਕੀ ਬਖਸ਼ਿਆ ਜਾਣਾ ਚਾਹੀਦਾ ਹੈ, ਕਿ ਰਿਕਵਰ ਕਰਾ ਕੇ ਪੈਸੇ ਛੱਡ ਦੇਣਾ ਚਾਹੀਦਾ ਜਾਂ ਫਿਰ ਸਾਰਿਆਂ ਨੂੰ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਹੁਣ ਵਿਜੀਲੈਂਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਪ੍ਰੈਸ਼ਰ ਬਣਨ ਤੋਂ ਬਾਅਦ, ਦਬਾਅ ਬਣਨ ਤੋਂ ਬਾਅਦ ਕੀਤੀ ਜ਼ਰੂਰ, ਪਰ ਇਸ ਦੇ ਵਿੱਚ ਵੀ ਤੇਰ ਮੇਰ ਵਾਲੀ ਕਾਰਵਾਈ ਜ਼ਰੂਰ ਦੇਖਣ ਨੂੰ ਮਿਲੀ ਹੈ। ਹੁਣ ਦੇਖਦੇ ਹਾਂ ਕਿ ਇਸ ਤੋਂ ਬਾਅਦ ਹੋਰ ਕੌਣ-ਕੌਣ ਕਾਨੂੰਨ ਦੇ ਸ਼ਿਕੰਜੇ ਵਿੱਚ ਕਸਿਆ ਜਾਂਦਾ ਹੈ, ਫਸਦਾ ਹੈ। ਫਿਲਹਾਲ ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।